ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਕਲਾਰਾ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ, ਨੇੜੇ ਬਲਾਸਪੁਰ ਰਹਿ ਜਾਂਦਾ ਜੀ। ਜਾਣੀ ਲੁਧਿਆਣੇ ਜ਼ਿਲ੍ਹੇ ਦਾ ਇਹ ਲਾਸਟ ਪਿੰਡ ਆ। ਇਸ ਤੋਂ ਬਾਅਦ ਇੱਕ ਸਾਈਡ ਤੇ ਬਰਨਾਲਾ ਚੱਲ ਪੈਂਦਾ ਜੀ, ਦੂਜੀ ਸਾਈਡ ਤੇ ਚੱਲ ਪੈਂਦਾ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ, ਤਿੰਨੇ ਹੀ ਤੋਕੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਬੁਰਜ ਕਲਾਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਤਹਿਸੀਲ ਤੇ ਜ਼ਿਲ੍ਹਾ, ਮੋਬਾਈਲ ਨੰਬਰ ਜੀ?
9501445940।
ਠੀਕ ਹੈ ਵੀਰੇ, ਬਲਾਸਪੁਰ ਤੋਂ ਕਿੰਨੀ ਕੁ ਵਾਟ ਹੋਊ ਆਪਣਾ ਪਿੰਡ?
ਬਲਾਸਪੁਰ ਤੋਂ 2.5 ਕਿਲੋਮੀਟਰ ਦੂਰ ਹੈ ਜੀ।
ਠੀਕ ਹੈ ਜੀ। ਇਹ ਘਰ ਦੇ ਨਾਂ ਕੀ ਹੈ ਜੀ?
ਹਾਂਜੀ।
ਘਰ ਦੇ ਨਾਂ ਕੀ ਹੈ ਜੀ?
ਹਾਂ, ਕਰ ਦੇਣਾ ਜੀ।
ਠੀਕ ਹੈ ਜੀ, ਇੱਧਰੋਂ ਸ਼ੁਰੂ ਕਰਦੇ ਹਾਂ ਆਪਾਂ। ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਸੂਏ ਆ। ਇਹਨੂੰ ਤਕਰੀਬਨ 1.5 ਤੋਂ 2 ਮਹੀਨੇ ਹੋ ਗਏ ਸੂਈ।
ਕਦੋਂ ਸੂਈ ਹੈ ਜੀ? ਠੀਕ ਹੈ ਜੀ, ਬੱਚਾ ਜੀ ਇਹਦਾ?
ਬੱਚਾ ਇਹਦਾ ਜਾਂਦੀ ਹੈ ਨਹੀਂ, ਪੂਰਾ ਹੋ ਗਿਆ।
ਐਕਸਪਾਇਰੀ ਹੈ ਜੀ। ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਜੀ?
ਹਾਂਜੀ। ਦੁੱਧ ਇਹਦਾ 8 ਕਿਲੋ ਤਿਆਰ ਆ, ਬਾਕੀ ਇਹ ਫੈਟ ਆਉਂਦੀ ਹੈ ਤਕਰੀਬਨ 6 ਤੋਂ ਉੱਤੇ ਹੀ ਆ, 7 8 ਵੀ ਆ ਹਾਂਜੀ ਹਾਂ, ਮੱਝਾਂ ਵਰਗਾ।
6 ਤੋਂ ਪਲੱਸ, ਮੱਝਾਂ ਵਰਗੇ ਸੰਘਣਾ ਦੁੱਧ ਆ।
1.5 ਮਹੀਨਾ ਹੋਇਆ ਟੀਕਾ ਭਰਾਈ ਨੂੰ।
ਠੀਕ ਹੈ, 1.5 ਮਹੀਨਾ ਹੋ ਗਿਆ।
ਹਾਂਜੀ, ਥਣ ਦੀ ਡਨ ਚਵਾਈ ਦੀ।
ਥਣਾਂ ਦੀ ਡਨ ਆ ਜੀ? ਠੰਡੀ ਸੀਲ ਆ ਜੀ ਪੂਰੀ?
ਠੰਡੀ ਸੀਲ ਆ ਜੀ, ਬੱਚਾ ਚੋਈ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, 1.5 ਮਹੀਨਾ ਹੋ ਗਿਆ AI ਹੋਈ ਨੂੰ ਜੀ। ਨੈਟ 8 ਕਿਲੋ ਦੁੱਧ ਤਿਆਰ ਆ। ਕੋਈ ਵੀ ਵੀਰ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ। ਬਾਈ ਦੱਸਦਾ ਕਿ ਫੈਟ ਜਿਹੜੀ ਇਹਦੀ ਹੈ 6 ਤੋਂ ਪਲੱਸ ਹੀ ਆਉਂਦੀ ਆ, ਯਾਨੀ ਜਿਹੜਾ ਦੁੱਧ ਹੋਊਗਾ ਸੰਘਣਾ ਹੋਊ ਮੱਝਾਂ ਵਰਗਾ।
ਹਾਂਜੀ, ਉਹ ਬਸ।
ਥਣਾਂ ਦਾ ਕੋਈ ਭੂਰ ਛਿੱਟਾ ਕੋਈ ਵਾਧਾ ਘੱਟ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਬਿਲਕੁਲ।
ਠੀਕ ਹੈ ਜੀ, ਥਣਾਂ ਦੀ ਬਾਈ ਕਹਿੰਦਾ ਬਿਲਕੁਲ ਡਨ ਹੋਊਗੀ, ਤੁਸੀਂ ਬੇਫਿਕਰ ਹੋ ਜਾਓ ਜੀ।
ਹਾਂਜੀ, ਬਿਲਕੁਲ ਡਨ ਆ।
ਸੋਹਣਾ ਗੁਲਾਬੀ ਥਣ ਆ, ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ ਪਸ਼ੂ।
ਬਸ ਬਸ, ਆ ਜਾ ਆ ਜਾ।
ਤੁਹਾਨੂੰ ਥਣ ਨੇੜੇ ਤੋਂ ਦਿਖਾ ਦਿੰਨੇ ਆ ਜੀ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਵਾ ਜੀ। ਬਾਕੀ ਚੰਗੀ ਆ ਵਹਿੜ ਅੰਗ ਆ ਜੀ। ਆਪਦਾ ਕੋਈ ਵੀਰ 2 ਟਾਈਮ, 4 ਟਾਈਮ ਮਿਲਕਿੰਗ ਕਰ ਸਕਦਾ ਜੀ।
ਜਮਾ ਸੀਲ ਹੈ, ਠੰਡੀ ਸੀਲ ਹੈ।
ਬੰਨ ਲਿਓ ਜੀ, ਇੱਥੇ ਬੰਨ ਦਿਓ ਜੀ, ਕੋਈ ਗੱਲ ਨਹੀਂ।
ਇੱਥੇ ਬੰਦੀ ਹੈ।
ਥੋੜਾ ਜਿਹਾ ਨਾ ਡਰਦਾ ਪਸ਼ੂ, ਕਿਉਂਕਿ ਬਾਈ ਕਹਿੰਦਾ ਉੱਪਰੇ ਬੰਦੇ ਇੱਥੇ ਆਉਂਦੇ ਨਹੀਂਗੇ, ਤਾਂ ਕਰਕੇ ਕੈਮਰੇ ਤੋਂ ਡਰਦਾ ਜੀ।
ਬਸ ਕਿਤਾ, ਬਸ ਬਸ।
ਵੈਸੇ ਹੀ ਇੱਕ ਥੋੜਾ ਜਿਹਾ ਪਾਸਾ ਜਿਹਾ ਜੀ ਇਹ।
ਨਹੀਂ ਤਾਂ ਬੈਠਣ ਉੱਠਣਾ ਹੋਇਆ ਉਹ ਤਾਂ ਸਹੀ ਹੈ।
ਠੀਕ ਹੈ ਜੀ, ਤੇ ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ 50,000 ਦੀ, ਬਸ ਮਾਨਤਾਨ ਹੋ ਜੂਗੀ।
ਹੋ ਜੂ ਮਾਨਤਾਨ? ਠੀਕ ਹੈ ਜੀ, 50,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਸੂਆ ਇਹ ਤੀਜੇ ਸੂਏ ਸੂਈ ਜੀ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਇਹਨੂੰ ਤਕਰੀਬਨ 2 ਤੋਂ 1.5 ਤੋਂ 2 ਮਹੀਨੇ ਹੋਈ ਜੀ ਇਹਨੂੰ।
1.5 ਤੋਂ 2 ਮਹੀਨੇ ਹੋ ਗਏ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੇ ਥੱਲੇ ਦੁੱਧ ਕਿੰਨਾ ਤਿਆਰ ਹੈ ਜੀ?
ਇਹਦੇ 9 ਕਿਲੋ ਤਿਆਰ ਆ, ਕੰਡੇ ਵਾਲਾ।
9 ਕਿਲੋ ਜੀ।
ਹਾਂਜੀ, ਥਣਾਂ ਦੀ ਡਨ ਬਿਲਕੁਲ, ਕੋਈ ਭੂਰ
ਥਣਾਂ ਦੀ ਡਨ ਆ ਜੀ? ਠੀਕ ਹੈ ਵੀਰੇ, ਇਹ ਵੀ ਤੋਰ ਕੇ ਦਿਖਾ ਦਿਓ ਜੀ। ਥਣਾਂ ਦੀ ਬਾਈ ਕਹਿੰਦਾ ਡਨ ਆ।
ਮਹੀਨਾ ਹੋ ਗਿਆ ਜੀ ਟੀਕਾ ਭਰਾਈ ਨੂੰ।
1 ਮਹੀਨਾ ਹੋ ਗਿਆ ਇਹ ਆਈ ਹੋਈ ਨੂੰ। ਠੀਕ ਹੈ ਜੀ, 9 ਕਿਲੋ ਦੁੱਧ ਕੋਈ ਵੀ ਵੀਰ ਆਪਦਾ ਜੋਕ ਕੇ ਲਿਜਾ ਸਕਦਾ, 2 ਟਾਈਮ 4 ਟਾਈਮ ਚਵਾਈ ਕਰ ਸਕਦਾ ਜੀ।
ਠੰਡੀ ਸੀ ਆ ਚਲੋ
ਕੱਦ ਵਜਨ ਦੀ ਵੀ ਪੂਰੀ ਚੰਗੀ ਆ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦੀ ਮੁੱਲ 30 ਹੈ ਜੀ।
30,000 ਜੀ?
ਹਾਂਜੀ ਹਾਂਜੀ।
ਠੀਕ ਹੋ ਜੂ ਮਾਨਤਾਨ ਜੀ?
ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, ਮੁੱਲ ਇਹਦਾ ਬਾਈ ਕਹਿੰਦਾ 30,000 ਰੁਪਈਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਬਾਕੀ ਆਪਦਾ ਕੋਈ ਵੀਰ 9 ਕਿਲੋ ਦੁੱਧ ਜੋਖ ਕੇ ਲਿਜਾ ਸਕਦਾ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਮਿਲਕਿੰਗ ਕਰ ਸਕਦਾ ਜੀ। ਅੱਗੇ 3 ਨੰਬਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਤੀਜੀ ਮੰਨ ਲਓ ਜਾਂਦੀ।
ਠੀਕ ਹੈ ਜੀ, ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀ ਜਾਂਦੀ, ਇਹ ਵੀ ਲਿਆਂਦੀ ਹੈ ਤਕਰੀਬਨ 1.5 ਤੋਂ 2 ਮਹੀਨੇ ਢਾਈ ਹੋ ਗਏ। ਉਹ ਬੱਸੀ ਹੈ ਜੀ ਇਹਦੇ ਮਗਰ।
ਠੀਕ ਹੈ ਜੀ। ਬੱਚਾ ਵੱਛੀ ਹੈ ਜੀ?
ਹਾਂਜੀ ਹਾਂਜੀ।
ਬੱਚੇ ਦੇ ਮਿਲਦੀ ਹੈ ਜੀ?
ਨਹੀਂ ਨਹੀਂ, ਬਿਨਾਂ ਜਾਂਦੀ ਬੱਚੇ ਤੋਂ।
ਮਿਲਦੀ ਬਿਨਾਂ ਬੱਚੇ ਤੋਂ। ਇਹਦੇ ਥੱਲੇ ਦੁੱਧ ਕਿੰਨਾ ਜੀ?
ਇਹ ਤੇ ਲੈ ਤੇ ਹੈ ਤਾਂ 8 ਜਾਂਦੀ, 7 ਕਿਲੋ ਮੰਨ ਕੇ ਚੱਲੋ।
ਥਣਾਂ ਦੀ ਡਨ ਹੈ ਜੀ?
ਥਣਾਂ ਦੀ ਬਿਲਕੁਲ ਡਨ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬੱਚਾ ਤੁਹਾਡੇ ਸਾਹਮਣੇ ਹੈ ਜੀ, ਜਿੰਨੇ ਸਮੇਂ ਦਾ ਮਰਜ਼ੀ ਮੰਨ ਲਓ ਸੂਇਆ ਵਾ ਜੀ। ਨੈਟ ਕਿੰਨਾ ਦੱਸਿਆ ਸੀ ਦੁੱਧ ਜੀ?
ਉਹ 8 ਲੀਟਰ ਜਾਂਦੀ, 7 ਲੀਟਰ ਕੰਡਿਆ।
7 ਮੰਨ ਕੇ ਆ ਜੇ, ਦੁੱਧ 8 ਲੀਟਰ ਹੀ ਹੋਊਗਾ। ਬਾਈ ਕਹਿੰਦਾ ਕੋਈ ਵੀਰ 7 ਮੰਨ ਕੇ ਆ ਜੇ। ਬੱਚਾ ਨਾਲ ਤੁਹਾਨੂੰ ਵੱਛੀ ਮਿਲ ਜਾਣੀ ਆ।
ਠੰਡੀ ਸੀਲ ਹੈ।
ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। 7 ਕਿਲੋ ਕੋਈ ਵੀਰ ਆਪਦਾ ਜੋਖ ਕੇ ਲਿਜਾ ਸਕਦਾ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦੀ ਮੁੱਲ 22,000 ਜੀ, ਬਾਕੀ ਮਾਨਤਾਨ ਕਰ
ਠੀਕ ਆ, ਇਹਦਾ ਮੁੱਲ ਬਾਈ ਕਹਿੰਦਾ 22,000 ਰੁਪਈਆ, ਵਿੱਚੋਂ ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ।
ਹਾਂ ਹਾਂ ਜੀ, ਦੋਨੇ ਇਹ ਜੋੜਾ ਲੈਣਗੇ ਤੇ ਉਹਦੇ ਚ ਮਾਨਤਾਨ ਕਰ ਦਾਂਗੇ 50,000 ਚ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ। ਹਾਂਜੀ, ਜ਼ਿਆਦਾ ਹੋ ਜਾਊਗਾ।
ਹਾਂ, ਜ਼ਿਆਦਾ ਹੋ ਜਾਊ।
ਜੋੜੇ ਚੋਂ ਬਾਈ ਕਹਿੰਦਾ ਮਾਣ ਤਾਨ ਜ਼ਿਆਦਾ ਕਰ ਲੂ, ਜੇ ਕੋਈ ਸੱਜਣ ਜੋੜਾ ਲੈਣ ਦਾ ਚਾਹਵਾਨ ਹੋਵੇ ਤਾਂ ਖੁੱਲ੍ਹਾ ਹੀ ਮਾਣ ਤਾਨ ਹੋ ਜਾਊਗਾ। ਵੱਛੀ ਨਾਲ ਹੀ ਦੇਣੀ ਹੈ ਜੀ?
ਹਾਂ, ਨਾਲ ਹੀ ਦੇਵਾਂਗੇ।
ਠੀਕ ਹੈ ਜੀ, ਬਾਕੀ ਫ੍ਰੀ ਮਿਲ ਜਾਣੀ ਤੁਹਾਨੂੰ ਵੱਛੀ ਵੀ।
ਹੁਣ ਠੰਡੇ ਸੀਲ ਆ ਸਾਰੀਆਂ।
ਠੀਕ ਹੈ ਜੀ, ਜਿਹਨੂੰ ਨਾ ਕੋਈ ਪਸੰਦ ਆਊ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਚਾਹੇ।
ਧੰਨਵਾਦ।